ਦੇਰ ਰਾਤ ਸਿਵਲ ਹਸਪਤਾਲ ਵਿੱਚ ਕੁਝ ਨੌਜਵਾਨਾਂ ਨੇ ਇੱਕ ਨੌਜਵਾਨ ਦਾ ਕੀਤਾ ਕਤਲ। ਸਿਵਲ ਹਸਪਤਾਲ ਵਿਖੇ ਐਮਰਜੈਂਸੀ ਦੇ ਬਾਹਰ ਗੱਡੀ ਦੇ ਬੈਠੇ ਇੱਕ ਨੌਜਵਾਨ ਦਾ ਅੱਧੀ ਦਰਜਨ ਤੋਂ ਵੱਧ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਕੰਟਰ ਕਰ ਦਿੱਤਾ। ਪ੍ਰਾਪਤ ਜਾਣਕਾਰੀ ਅਨੁਸਾਰ ਤਲਵੰਡੀ ਮਹਿਮਾ ਵਿਖੇ ਵੀਰਵਾਰ ਸ਼ਾਮ ਦੋ ਗੁੱਟਾਂ ਵਿੱਚ ਆਪਸੀ ਰੰਜਿਸ਼ ਨੂੰ ਚੱਲਦਿਆਂ ਲੜਾਈ ਹੋਈ ਸੀ, ਜਿਸ ਵਿੱਚ ਰਾਜਕੁਮਾਰ ਦੇ ਸਿਰ ਤੇ ਸੱਟਾਂ ਲੱਗਣ ਕਾਰਨ ਉਸ ਦਾ ਪੁੱਤਰ ਜਸਪ੍ਰੀਤ ਸਿੰਘ ਅਤੇ ਪਿਤਾ ਦਾ ਇਲਾਜ ਕਰਵਾਉਣ civil hospital Kapurthala emergency ward ਤੇ ਆਇਆ ਸੀ। ਇਸ ਦੌਰਾਨ ਜਸਪ੍ਰੀਤ ਸਿੰਘ ਜਦੋਂ ਐਮਰਜੈਂਸੀ ਦੇ ਬਾਹਰ ਗੱਡੀ ਵਿੱਚ ਬੈਠਾ ਸੀ ਤਾਂ ਕੁਝ ਅੱਧੇ ਦਰਜਨ ਤੋਂ ਵੱਧ ਨੌਜਵਾਨਾਂ ਨੇ ਉਸ ਉੱਤੇ ਉਦੋਂ ਹਮਲਾ ਕੀਤਾ ਜਦੋਂ ਆਪਣੀ ਗੱਡੀ ਤੇ ਇਕੱਲਾ ਬੈਠਾ ਸੀ। ਸੂਤਰਾਂ ਤੋਂ ਪ੍ਰਾਪਤ ਜਾਣਕਾਰੀ ਮੁਤਾਬਕ ਦੱਸਿਆ ਜਾਂਦਾ ਹੈ ਕਿ ਅੱਧੀ ਦਰਜਨ ਤੋਂ ਵੱਧ ਨੌਜਵਾਨਾਂ ਨੇ ਉਸ ਦੀ ਗਰਦਨ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਅਰਬਨ ਅਸਟੇਟ ਦੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਹੈ ਅਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰ ਦਿੱਤੇ ਗਏ ਹਨ। ਜ਼ਿਕਰਯੋਗ ਇਹ ਹੈ ਕਿ ਸਿਵਲ ਹਸਪਤਾਲ ਵਿਖੇ ਕੋਈ ਵੀ ਪੁਲਿਸ ਕਰਮੀ ਵੀ ਕਰਮੀ ਦੀ ਤੈਨਾਤੀ ਨਾ ਹੋਣ ਕਾਰਨ ਇਹ ਘਟਨਾਵਾਂ ਹੁੰਦੀਆਂ ਹਨ। ਅੱਗੇ ਵੀ ਕਈ ਵਾਰ ਹਸਪਤਾਲ ਵਿਖੇ ਕੁਝ ਅਗਿਆਤ ਲੋਕਾਂ ਨੇ ਹਸਪਤਾਲ ਵਿੱਚ ਦਾਖਲ ਹੋਏ ਮਰੀਜ਼ਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਸੀ। ਲੋਕਾਂ ਨੇ ਸਿਵਲ ਹਸਪਤਾਲ ਦੇ ਬਾਹਰ ਅੰਦਰ ਪੁਲਿਸ ਦੀ ਤੈਨਾਤੀ ਕਰਨ ਦੀ ਮੰਗ ਕੀਤੀ ਤਾਂ ਜੋ ਇਹ ਘਟਨਾਵਾਂ ਤੇ ਕਾਬੂ ਪਾ ਸਕਿਆ ਜਾਵੇ।
ਨਾਮ ਜੀ ਤੁਹਾਡਾ?
ਕਿਹੜਾ ਪਰਚਾ ਮੇਰਾ ਲੜਨਾ ਵਾ ਲਾਡੀ ਕੋ ਪੈ ਚੋਰ।
ਕੀ ਨਾਮ ਭਾਈ ਸਾਹਿਬ ਤੁਹਾਡਾ?
ਰਾਜਕੁਮਾਰ।
ਕੀ ਹੋਇਆ ਕੀ?
ਉਹ ਲੜਾਈ ਹੋਈ ਪਿੰਡ, ਸਾਡੇ ਪਿੰਡ ਮੇਰਾ ਸਿਰ ਪਾੜ ਕੀਤਾ ਕਿ ਮੇਰੇ ਮੁੰਡੇ ਨੂੰ ਵੱਢ ਗਏ।
ਅੱਛਾ ਜੀ, ਤੇ ਇਹ ਜਿਹੜਾ ਮੁੰਡਾ ਡੈਥ ਹੋਈ ਹੈ, ਤੁਹਾਡਾ ਬੇਟਾ?
ਮੇਰਾ ਮੁੰਡਾ ਜਸਪ੍ਰੀਤ।
ਕਿੱਥੇ ਮਾਰਿਆ ਇਹਨੂੰ?
ਆਹ ਗੱਡੀ ਦੇ ਵਿੱਚ।
ਹਾਂ।
ਰਾਜਕੁਮਾਰ, ਰਾਜਕੁਮਾਰ।
ਪਹਿਲਾਂ ਮੇਰਾ ਛੋਟਾ ਮੁੰਡਾ ਵੱਢਣ ਭੇਜਿਆ, ਸਾਡੇ ਘਰੇ ਮਾਰ ਕੇ ਗਏ ਸੱਟਾਂ। ਉਹ ਸਾਈਡ ਤੇ ਹੋ ਗਿਆ, ਮੇਰੇ ਬੰਦੇ ਦੇ ਮਾਰ ਕੇ ਗਏ। ਇਹ ਪੱਟੀ ਕਰਾਉਣ ਆਇਆ ਸੀ ਆਪਣੇ ਪੇ ਦੇ, ਉਹਨਾਂ ਇੱਥੇ ਮਾਰ ਗਏ ਇਹਨੂੰ। ਲਾਡੀ ਨੇ ਭੇਜਿਆ, ਕਹਿੰਦਾ ਮੈਂ ਤੁਹਾਡੇ ਮਗਰ ਆ। ਲਾਡੀ ਨੇ ਕਰਵਾਇਆ ਜੋ ਵੀ ਕਰੋ।
ਲਾਡੀ ਕੌਣ ਹੈ ਜੀ?
ਪੰਨ ਖਾਫਣਿਓ।
ਲਾਡੀ ਨੇ ਇੱਕ ਲਵਾਂਡਾ ਭੇਜਿਆ, ਇੱਕ ਬੋਵੀ, ਪਤਾ ਨਹੀਂ ਕੋਟੀਆਂ ਦੇ ਸਾਰੇ, ਕੋਟੀਆਂ ਦੇ ਸਾਰੇ ਮੁੰਡੇ।
ਹਾਏ, ਸਾਰੇ ਕੋਟੀਆਂ ਦੇ ਨਾਲ ਆਏ, ਕੱਲੇ ਨੂੰ ਮਾਰ ਛੱਡਿਆ, ਸਾਨੂੰ ਜੀਂਦਿਆਂ ਚ ਮਾਰ ਦਿੱਤਾ। ਸਾਡਾ ਛੱਡਿਆ ਨਹੀਂ ਕੱਖ, ਸਾਡਾ ਫੁੱਲਾਂ ਵਰਗਾ ਮੁੰਡਾ, ਹਾਏ ਓਏ।
ਸਰ, ਕੀ ਇਨਸੀਡੈਂਟ ਹੋਇਆ ਇੱਕ ਸਿਵਲ ਹਸਪੀਟਲ ਬਾਹਰ?
ਹਸਪੀਟਲ 'ਚ ਅਜੇ ਚਲੋ ਝਗੜਾ ਇੱਕ ਤਲਵੰਡੀ ਨਵਾਂ ਪਿੰਡ ਹੋਇਆ ਸੀਗਾ।
ਅੱਛਾ ਜੀ।
ਉਹ ਉਹਨਾਂ ਨੂੰ ਲੈ ਕੇ ਆਏ ਸੀ ਇੱਥੇ ਤੇ ਉਹ ਪਿੱਛੋਂ ਉਹਨਾਂ ਨੇ ਦੁਬਾਰਾ ਹਮਲਾ ਕਰਤਾ ਸਿਵਲ ਹਸਪਤਾਲ 'ਚ। ਇੱਥੇ ਇੱਕ ਬੱਚੇ ਦਾ ਵੀਹ ਇੱਕੀ ਸਾਲ ਦਾ ਹੈਗਾ, ਉਹਦੀ ਡੈਥ ਡੈਥ ਹੋ ਗਈ ਹੈ।
ਕੋਈ ਸਰ ਬੰਦੇ ਅ, ਕੋਈ ਅਰੈਸਟ ਵੀ ਹੋਇਆ ਵਾ ਕਿ ਕਹਿੰਦੇ ਇੱਥੇ ਸਿਵਲ 'ਚ?
ਨਹੀਂ, ਹਜੇ ਐਫ ਆਈ ਆਰ ਲੌਜ ਕਰਨ ਲੱਗੇ ਆ, ਅਰੈਸਟ ਵੀ ਕਰ ਲਾਂਗੇ।
ਠੀਕ, ਮੇਰੇ।